ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ PB news TV ਤੇ। ਅੱਜ ਹੈ ਦਿਨ ਸ਼ਨੀਵਾਰ 19 ਜੁਲਾਈ। ਆਓ ਦੇਖੀਏ ਅੱਜ ਦੀਆਂ ਟੌਪ 30 ਖਬਰਾਂ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਖਬਰ, ਸ਼੍ਰੀ ਹਰਿਮੰਦਰ ਸਾਹਿਬ ਨੂੰ ਮੁੜ ਈਮੇਲ ਰਾਹੀਂ ਧਮਕੀ। ਅੱਠਵੀਂ ਵਾਰ ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਵਾਲੀ ਈਮੇਲ ਮਿਲੀ। ਪੁਲਿਸ ਨੇ ਫਰੀਦਾਬਾਦ ਤੋਂ ਇੱਕ ਸਾਫਟਵੇਅਰ ਇੰਜੀਨੀਅਰ ਗ੍ਰਿਫਤਾਰ ਕੀਤਾ ਹੈ। ਦੂਸਰੀ ਖਬਰ, ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਵਧੀ। ਮੋਹਾਲੀ ਅਦਾਲਤ ਨੇ ਅਕਾਲੀ ਆਗੂ ਬਿਕਰਮ ਮਜੀਠੀਆ ਦੀ 14 ਦਿਨਾਂ ਲਈ ਨਿਆਂਇਕ ਹਿਰਾਸਤ ਵਧਾ ਦਿੱਤੀ ਹੈ। ਤੀਸਰੀ ਖਬਰ, ਭਿਆਨਕ ਸੜਕ ਹਾਦਸਾ, 6 ਦੀ ਮੌਤ। ਮਥੁਰਾ ਵਿੱਚ ਯਮੁਨਾ ਐਕਸਪ੍ਰੈਸ ਵੇ ਤੇ ਕਾਰ ਟਰੱਕ ਟੱਕਰ ਨਾਲ 6 ਲੋਕਾਂ ਦੀ ਹੋਈ ਮੌਤ। ਚੌਥੀ ਖਬਰ, ਦੋ ਭਰਾਵਾਂ ਨੇ ਇੱਕ ਕੁੜੀ ਨਾਲ ਵਿਆਹ ਕੀਤਾ। ਹਿਮਾਚਲ ਪ੍ਰਦੇਸ਼ ਦੇ ਸਿਰਮੌਰ ਜ਼ਿਲ੍ਹੇ ਦੇ ਸ਼ਿਲਾਈ ਇਲਾਕੇ ਵਿੱਚ ਇੱਕ ਵਾਰ ਫਿਰ ਬਹੁਪਤੀ ਹੋਣ ਦੀ ਪ੍ਰਾਚੀਨ ਪ੍ਰਥਾ ਦੇਖਣ ਨੂੰ ਮਿਲੀ ਹੈ। ਇੱਥੇ ਦੋ ਸਕੇ ਭਰਾਵਾਂ ਨੇ ਇੱਕੋ ਕੁੜੀ ਨਾਲ ਵਿਆਹ ਕਰਕੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਉੱਥੋਂ ਦੇ ਹਾਟੀ ਸੱਭਿਆਚਾਰੇ ਵਿੱਚ ਇਸ ਵਿਆਹ ਨੂੰ ਉਜਾਲਾ ਪੱਖ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਥੇ ਦੋ ਭਰਾਵਾਂ ਨੇ ਇੱਕ ਕੁੜੀ ਨਾਲ ਬਹੁਤ ਧੂਮਧਾਮ ਨਾਲ ਵਿਆਹ ਕੀਤਾ ਅਤੇ ਪਿੰਡ ਦੇ ਲੋਕਾਂ ਨੇ ਵੀ ਇਸ ਅਨੋਖੀ ਪਰੰਪਰਾ ਵਿੱਚ ਬਹੁਤ ਖੁਸ਼ੀ-ਖੁਸ਼ੀ ਹਿੱਸਾ ਲਿਆ। ਰਿਪੋਰਟਾਂ ਦੀ ਮੰਨੀਏ ਤਾਂ ਇੱਕ ਭਰਾ ਜਲ ਸ਼ਕਤੀ ਵਿਭਾਗ ਵਿੱਚ ਕੰਮ ਕਰ ਰਿਹਾ ਹੈ, ਜਦੋਂ ਕਿ ਦੂਜਾ ਭਰਾ ਵਿਦੇਸ਼ ਵਿੱਚ ਕੰਮ ਕਰਦਾ ਹੈ। ਪੰਜਵੀਂ ਖਬਰ, ਪੰਜਾਬ ਮੌਸਮ ਅਪਡੇਟ, ਕੋਈ ਹੜਕੰਪ ਚੇਤਾਵਨੀ ਨਹੀਂ। ਮੌਸਮ ਵਿਭਾਗ ਅਨੁਸਾਰ 20 ਜੁਲਾਈ ਤੱਕ ਪੰਜਾਬ ਵਿੱਚ ਮੌਸਮ ਆਮ ਰਹਿਣ ਦੀ ਉਮੀਦ ਹੈ, ਕੋਈ ਵੱਡੀ ਚੇਤਾਵਨੀ ਨਹੀਂ। ਛੇਵੀਂ ਖਬਰ, ਈਡੀ ਵੱਲੋਂ ਗੂਗਲ ਤੇ ਮੈਟਾ ਨੂੰ ਸੰਮਨ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਗੂਗਲ ਤੇ ਮੈਟਾ ਨੂੰ ਸੱਟੇਬਾਜ਼ੀ ਐਪਸ ਦੇ ਪ੍ਰਚਾਰ ਵਿੱਚ ਪੁੱਛਗਿੱਛ ਲਈ ਸੰਮਨ ਭੇਜੇ ਹਨ। ਸੱਤਵੀਂ ਖਬਰ, ਮੋਗਾ ਹਾਦਸਾ, ਕਿਸਾਨ ਦੀ ਧੀ ਦੀ ਮੌਤ। ਆਪਣੀ ਭੈਣ ਨੂੰ ਲੈ ਕੇ ਜਾ ਰਿਹਾ ਨੌਜਵਾਨ ਦਾ ਮੋਟਰਸਾਈਕਲ ਟਿੱਪਰ ਨਾਲ ਟਕਰਾਇਆ, ਲੜਕੀ ਦੀ ਮੌਕੇ ਤੇ ਮੌਤ। ਅੱਠਵੀਂ ਖਬਰ, ਫੌਜਾ ਸਿੰਘ ਦੀ ਮੁੜ ਚਰਚਾ, ਐਕਸੀਡੈਂਟ ਵਿੱਚ ਮੌਤ। ਵਿਸ਼ਵ ਪ੍ਰਸਿੱਧ ਮੈਰਾਥਨ ਦੌੜਾਕ ਫੌਜਾ ਸਿੰਘ ਦੀ ਹਾਦਸੇ ਤੋਂ ਮੌਤ, ਪਰਿਵਾਰ ਨੇ ਦੱਸਿਆ ਸਿਹਤ ਦਾ ਰਾਜ਼। ਨੌਵੀਂ ਖਬਰ, ਪੰਜਾਬ ਵਿੱਚ ਭਾਰੀ ਬਾਰਿਸ਼ ਦੀ ਸੰਭਾਵਨਾ, ਮਲੇਰਕੋਟਲਾ, ਮੁਕਤਸਰ, ਮਾਨਸਾ ਆਦਿ ਜ਼ਿਲ੍ਹਿਆਂ ਵਿੱਚ ਹਲਕੀ ਬਾਰਿਸ਼, ਕਿਸਾਨ ਚਿੰਤਿਤ। ਦਸਵੀਂ ਖਬਰ, ਗੋਲਡਨ ਟੈਂਪਲ ਧਮਕੀ ਮਾਮਲਾ। ਗੋਲਡਨ ਟੈਂਪਲ ਨੂੰ ਧਮਕੀ ਵਾਲੀ ਈਮੇਲ ਦੇ ਮਾਮਲੇ ਵਿੱਚ ਤਕਨੀਕੀ ਸਬੂਤ ਇਕੱਠੇ, ਪੁਲਿਸ ਵੱਲੋਂ ਅਲਰਟ ਜਾਰੀ। ਖਬਰ ਨੰਬਰ 11, ਜਲੰਧਰ ਕਬੱਡੀ ਖਿਡਾਰੀ ਦੀ ਲਾਸ਼ ਮਿਲੀ। 3 ਦਿਨਾਂ ਤੋਂ ਗੁੰਮ ਹੋਏ ਕਬੱਡੀ ਖਿਡਾਰੀ ਦੀ ਲਾਸ਼ ਕਮਰੇ ਵਿੱਚੋਂ ਮਿਲੀ। ਖਬਰ ਨੰਬਰ 12, ਵਿਦੇਸ਼ ਜਾਣ ਦਾ ਸੁਪਨਾ ਬਣਿਆ ਜੰਜਾਲ। ਕੈਨੇਡਾ ਵਿਦੇਸ਼ ਜਾਣ ਵਾਲਿਆਂ ਨੂੰ ਵਿਆਹ ਦਾ ਝਾਂਸਾ ਦੇ ਕੇ ਲੱਖਾਂ ਦੀ ਠੱਗੀ, ਪੁਲਿਸ ਵੱਲੋਂ ਕਈ ਗਰੋਹ ਗ੍ਰਿਫਤਾਰ। ਖਬਰ ਨੰਬਰ 13, ਅੰਤਰਰਾਸ਼ਟਰੀ ਖਬਰ, USA, Iraq ਤੇ ਯੂਕਰੇਨ। ਇਰਾਕ ਦੇ ਮਾਲ ਵਿੱਚ ਅੱਗ, ਯੂਕਰੇਨ ਦੀ ਨਵੀਂ ਪ੍ਰਧਾਨ ਮੰਤਰੀ, ਅਮਰੀਕਾ ਵਿੱਚ ਭੁਚਾਲ।
ਖਬਰ ਨੰਬਰ 14, ਸਿੱਧੂ ਮੂਸੇਵਾਲੇ ਦਾ ਹੋਵੇਗਾ ਹੋਲੋਗ੍ਰਾਮ ਟੂਰ। ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦੇ ਸਨਮਾਨ ਵਿੱਚ ਹੋਲੋਗ੍ਰਾਮ ਟੂਰ ਦਾ ਐਲਾਨ। ਖਬਰ ਨੰਬਰ 15, ਸੀਐਮ ਦੇ ਜ਼ਿਲ੍ਹੇ ਵਿੱਚ ਵੱਡਾ ਘਪਲਾ। Punjab ਗ੍ਰਾਮੀਣ ਬੈਂਕ ਧੂਰੀ ਦੇ ਮੈਨੇਜਰ ਨੇ ਪਾਸ ਕੀਤੇ 2.29 ਕਰੋੜ ਦੇ 62 ਫਰਜ਼ੀ ਕਰਜ਼ੇ। Punjab ਗ੍ਰਾਮੀਣ ਬੈਂਕ ਦੀ ਧੂਰੀ ਸ਼ਾਖਾ ਵਿੱਚ ਇੱਕ ਵੱਡਾ ਵਿੱਤੀ ਘੁਟਾਲਾ ਸਾਹਮਣੇ ਆਇਆ ਹੈ, ਜਿਸ ਵਿੱਚ 2.29 ਕਰੋੜ ਦੀ ਰਕਮ ਦਾ ਗਬਨ ਕੀਤਾ ਗਿਆ ਹੈ। ਇਸ ਘੁਟਾਲੇ ਵਿੱਚ ਬੈਂਕ ਮੈਨੇਜਰ ਹਰਮੇਲ ਸਿੰਘ ਤੇ ਜਾਅਲੀ ਕਰਜ਼ੇ ਦੇਣ ਦਾ ਦੋਸ਼ ਹੈ। ਖਬਰ ਨੰਬਰ 16, ਕਬੱਡੀ ਖਿਡਾਰੀ ਮਾਮਲਾ। ਜਲੰਧਰ ਟਾਰਗੇਟ ਕਿਲਿੰਗ ਦੀ ਕੋਸ਼ਿਸ਼ ਨਾਕਾਮ, ਵਿਅਕਤੀ ਗ੍ਰਿਫਤਾਰ, ਪੁਲਿਸ ਦੀ ਵੱਡੀ ਕਾਮਯਾਬੀ। ਖਬਰ ਨੰਬਰ 17, ਕੱਟੜ ਹਮਲੇ ਵਿੱਚ ਬੀਜੇਪੀ ਆਗੂ ਦੇ ਘਰ ਤੇ ਗ੍ਰਨੇਡ, ਏਐਨਆਈ ਵੱਲੋਂ ਤਿੰਨ ਰਾਜਾਂ ਵਿੱਚ ਛਾਪੇਮਾਰੀ। ਖਬਰ ਨੰਬਰ 18, ਜੀਵਨ ਜੋਤ ਪ੍ਰੋਜੈਕਟ, 41 ਬੱਚੇ ਰੈਸਕਿਊ, Punjab ਦੇ ਵੱਖ-ਵੱਖ ਇਲਾਕਿਆਂ 'ਚ ਭਿਖਾਰੀ ਬੱਚਿਆਂ ਦੀ ਰਿਹਾਈ ਲਈ ਨਵਾਂ ਮਿਸ਼ਨ, ਡੀਐਨਏ ਟੈਸਟ ਰਾਹੀਂ ਮਾਪਿਆਂ ਦੀ ਪਛਾਣ। ਖਬਰ ਨੰਬਰ 19, ਮੁਕਤਸਰ, ਮੀਂਹ ਕਾਰਨ ਘਰ ਢਹਿ। ਭਾਰੀ ਮੀਂਹ ਦੇ ਚਲਦੇ 70 ਤੋਂ ਵੱਧ ਘਰ ਨੁਕਸਾਨੀ, ਪਿੰਡ ਦੇ ਸਕੂਲਾਂ ਅਤੇ ਪੌਂਡ ਵਿੱਚ ਹੜ੍ਹ। ਖਬਰ ਨੰਬਰ 20, ਕਿਸਾਨ ਸੰਗਠਨਾਂ ਨੇ ਨਵਾਂ ਸੰਘਰਸ਼ ਐਲਾਨਿਆ, ਦਿੱਲੀ ਦੀ ਤਰਜ਼ ਤੇ Punjab ਵਿੱਚ ਵੀ ਕਿਸਾਨ ਅੰਦੋਲਨ ਦੀ ਤਿਆਰੀ। ਖਬਰ ਨੰਬਰ 21, ਜਥੇਦਾਰ ਗੜਗੱਜ ਮੁਲਾਕਾਤ, ਸੋਸ਼ਲ ਮੀਡੀਆ ਤੇ ਵਿਦੇਸ਼ ਪੜ੍ਹ ਰਹੇ ਸਿੱਖ ਨੌਜਵਾਨ ਦਾ ਸਨਮਾਨ। ਖਬਰ ਨੰਬਰ 22, ਆਈਸੀਐਸਈ 10ਵੀਂ ਦੀ ਪ੍ਰੀਖਿਆ ਹੁਣ ਸਾਲ ਵਿੱਚ ਦੋ ਵਾਰੀ। ਸੀਬੀਐਸਈ ਨੇ 10ਵੀਂ ਦੀ ਪ੍ਰੀਖਿਆ ਹੁਣ ਫਰਵਰੀ ਤੇ ਮਈ ਵਿੱਚ ਕਰਾਉਣ ਦਾ ਐਲਾਨ ਕੀਤਾ। ਖਬਰ ਨੰਬਰ 23, Punjab ਵਿਧਾਇਕ ਪੁੱਤਰ ਹਾਈਕੋਰਟ ਪਹੁੰਚਿਆ, ਭ੍ਰਿਸ਼ਟਾਚਾਰ ਮਾਮਲੇ ਵਿੱਚ ਗ੍ਰਿਫਤਾਰ ਵਿਧਾਇਕ ਰਮਨ ਅਰੋੜਾ ਦਾ ਪੁੱਤਰ ਹਾਈਕੋਰਟ ਪਹੁੰਚਿਆ। ਖਬਰ ਨੰਬਰ 24, ਵਿਜੀਲੈਂਸ ਦੀ ਰੇਡ ਤੇ ਮੋਹਾਲੀ ਅਦਾਲਤ ਦੀ ਰੋਕ, ਵਿਜੀਲੈਂਸ ਕੰਮ ਕਰ ਰਹੀ ਸੀ ਪਰ ਅਦਾਲਤ ਨੇ ਕਾਰਵਾਈ ਤੇ ਰੋਕ ਲਾਈ। ਖਬਰ ਨੰਬਰ 25, ਸਾਇਨਾ ਨੇਹਵਾਲ ਆਪਣੀ ਵਿਆਹੀ ਜ਼ਿੰਦਗੀ ਤੋਂ ਵੱਖ, ਬੈਡਮਿੰਟਨ ਚੈਂਪੀਅਨ ਨੇ ਆਪਣੇ ਪਤੀ ਤੋਂ ਦਿਲ ਤੋੜ ਲਿਆ। ਖਬਰ ਨੰਬਰ 26, ਰਣਵੀਰ ਸਿੰਘ ਦੀ ਫਿਲਮ ਤੇ ਵਿਵਾਦ, ਫਿਲਮ ਵਿੱਚ ਪਾਕਿਸਤਾਨੀ ਝੰਡਾ ਦਿਖਾਉਣ ਤੇ ਮੁਕਾਬਲਾ ਸ਼ੂਟਿੰਗ ਦੌਰਾਨ ਨਵਾਂ ਵਿਵਾਦ। ਖਬਰ ਨੰਬਰ 27, ਸ਼ਾਦੀ ਦੀ ਕੋਈ ਮਰਿਆਦਾ ਨਹੀਂ, ਪੰਚਾਇਤ ਦਾ ਤੁਗਲਕੀ ਫਰਮਾਨ, ਪਿੰਡ ਵਿੱਚ ਪੰਚਾਇਤ ਵੱਲੋਂ ਕਿਹਾ, "If you marry, you must leave the village." ਖਬਰ ਨੰਬਰ 28, ਫੌਜੀ ਕੁਲਜੀਤ ਸਿੰਘ ਦਾ ਸੰਸਕਾਰ, ਓਵਰਡੋਜ਼ ਕਾਰਨ ਹੋਈ ਮੌਤ, ਫੌਜੀ ਦਾ ਸਨਮਾਨਯੋਗ ਅੰਤਿਮ ਸੰਸਕਾਰ। ਖਬਰ ਨੰਬਰ 29, ਮੁਕਤਸਰ ਰਾਜਵਾਏ 'ਚ ਪੜਾਅ, ਕਿਸਾਨ ਚਿੰਤਤ, ਨਕਲੀ ਰਾਜਵਾਇਆਂ 'ਚ ਪਾੜ ਪੈਣ ਕਾਰਨ ਕਿਸਾਨ ਨਿਰਾਸ਼। ਆਖਰੀ ਖਬਰ, ਚੋਰਾਂ ਨੇ ਐਸਬੀਆਈ ਬੈਂਕ ਦੇ ਏਟੀਐਮ ਨੂੰ ਬਣਾਇਆ ਨਿਸ਼ਾਨਾ, ਚੋਰ ਗੈਸ ਕਟਰ ਨਾਲ ਉਖਾੜ ਕੇ ਲੈ ਗਏ ਏਟੀਐਮ। ਇਹ ਸਨ ਅੱਜ ਦੀਆਂ ਮੁੱਖ 30 ਖਬਰਾਂ। ਉਮੀਦ ਹੈ ਤੁਹਾਨੂੰ ਸਾਡੀ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।